ਅਲਕੋਹਲ ਜ਼ਖਮ ਤੇ ਲੱਗ ਸਕਦੀ ਹੈ, ਬੁੱਲ੍ਹ ਤਾਂ ਨਹੀਂ ਲੱਗ ਸਕਦੀ। ਪੇਟ 'ਚ ਕਿਵੇਂ ਪੈ ਸਕਦੀ ਹੈ? ਅਸੀਂ ਕਹਿੰਦੇ ਜੀ ਦਾਰੂ ਬੜੀ ਹੈ, ਕਮਾਲ ਹੈ, ਘਿਓ ਮੱਲਾਂ ਨੂੰ ਤੇ ਦਾਰੂ ਗੱਲਾਂ ਨੂੰ।
ਅੱਜ ਕੱਲ ਤਾਂ ਯੂਥ ਤੱਕ ਪਹੁੰਚਾਤੀ ਗਾਣਿਆਂ ਦੇ ਥਰੂ।
ਯੂਥ ਕਿਹੜੀ, ਸਾਡੀਆਂ ਘਰ ਦੀਆਂ ਔਰਤਾਂ ਤੱਕ ਪਹੁੰਚਾਤੀ ਪੁੱਤ। ਪਿੱਛੇ ਜਿਹੇ ਹੈਪੀ ਵੀਮਨ ਲਿਕਰ ਸਲੂਨ, ਵੀ ਜਿੱਥੇ ਕਿਤੇ ਆਪਣਾ ਸਰੀਰ ਦੀਆਂ ਮਾਲਸ਼ਾਂ ਹੋਣ ਤੇ ਉੱਥੇ ਸ਼ਰਾਬ ਦੀ ਬੋਤਲ ਪਈ ਹੋਵੇ, ਕੀ ਮਾੜੀ ਹੈ?
ਕਿ ਇੱਕ ਗੇਮ ਆਈ ਹੈ, PUBG ਕਰਕੇ ਨਾਮ ਸੀ ਉਹਦਾ। ਮਾਪਿਓ ਨੇ ਗੇਮ ਖੇਡਣ ਤੋਂ ਮਨਾ ਕੀਤਾ, ਕਿਸੇ ਨੇ ਮਦਰ ਨੂੰ ਕੁਝ ਕੀਤਾ, ਕਿਸੇ ਦੇ ਫਾਦਰ ਨੂੰ ਮਾਰਤਾ।
ਇਹੋ ਜਿਹੀਆਂ ਗੇਮਾਂ ਆਈਆਂ ਜਿਨ੍ਹਾਂ ਦੇ ਵਿੱਚ ਮਤਲਬ ਲੋਕਾਂ ਨੇ ਆਤਮ ਹੱਤਿਆ ਕਰ ਲਈ, ਆਪਣੇ ਘਰ ਦੇ ਕਿਸੇ ਮੈਂਬਰ ਦਾ ਕਤਲ ਕਰ ਦਿੱਤਾ। ਇਹ ਗੇਮਾਂ ਤਾਂ ਬਹੁਤ ਖਤਰਨਾਕ ਨੇ।
ਮੇਰੇ ਖਿਆਲ ਨਾਲ ਅੱਜ ਜਿੰਨੀ ਐਡਿਕਸ਼ਨ ਯੂਥ ਨੂੰ ਮੋਬਾਈਲ ਦੀ ਹੈ ਜਾਂ ਆਪਣੇ ਸੋਸ਼ਲ ਮੀਡੀਆ ਦੀ ਹੈ, ਇਹ ਵੀ ਚੰਗੀ ਹੈ ਕਿ ਮਾੜੀ ਹੈ?
ਬਹੁਤ ਮਾੜੀ ਹੈ। ਤੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਉਂਕਿ ਤੁਹਾਡਾ ਉਹਦੇ ਵਿੱਚ ਆਟੋਮੈਟਿਕਲੀ ਨਾ ਪ੍ਰੋਫਾਈਲ ਬਣ ਜਾਂਦਾ ਹੈ। ਆਟੋਮੈਟਿਕਲੀ ਉਹਨੂੰ ਪਤਾ ਹੈ ਵੀ ਆਹ ਫਲਾਨਾ ਬੰਦਾ ਕੀ ਚਾਹੁੰਦਾ ਹੈ, ਉਹ ਉਹੀ ਚੀਜ਼ ਫਰੰਟ ਕਰ ਦੇਣੀ ਹੈ। ਕਿਸੇ ਨੂੰ ਸੈਕਸ ਦੀ ਗੱਲ, ਕਿਸੇ ਨੂੰ ਫੈਸ਼ਨ ਦੀ ਗੱਲ, ਕਿਸੇ ਨੂੰ ਚੁਗਲੀ ਦੀ ਗੱਲ, ਐਨ ਧਾੜਾਂ ਬੰਨ੍ਹ ਬੰਨ੍ਹ ਆਉਣਗੀਆਂ, ਇੱਕ ਛੱਡਦਾ ਦੂਜੀ, ਇੱਕ ਛੱਡਦਾ ਤੀਜੀ, ਦੂਜੀ ਛੱਡਦਾ ਚੌਥੀ, ਐਂ ਜਾਣਗੀਆਂ।
ਆਪਣੇ ਬਾਪੂ ਜੀ ਸਾਰੀ ਜ਼ਿੰਦਗੀ ਸ਼ਰਾਬ ਦੇ ਸਮੁੰਦਰ 'ਚ ਰਹੇ, ਐਕਸਾਈਜ਼ ਐਂਡ ਟੈਕਸੇਸ਼ਨ ਮਹਿਕਮੇ 'ਚ ਰਹੇ, ਇਹਨਾਂ ਦੇ ਕਦੇ ਮੂੰਹ ਨੂੰ ਲਾ ਕੇ
ਇੱਕ ਮੂੰਹ ਵੇਖਣ ਦੀ ਲੋੜ ਨਹੀਂ ਸੀ। ਪਤਾ ਵੀ ਅਲਕੋਹਲ ਹੈ, ਅਲਕੋਹਲ ਜ਼ਖਮ ਤੇ ਲੱਗ ਸਕਦੀ ਹੈ, ਬੁੱਲ੍ਹ ਤਾਂ ਨਹੀਂ ਲੱਗ ਸਕਦੀ। ਪੇਟ 'ਚ ਕਿਵੇਂ ਪੈ ਸਕਦੀ ਹੈ? ਅਸੀਂ ਕਹਿੰਦੇ ਜੀ ਦਾਰੂ ਬੜੀ ਹੈ, ਕਮਾਲ ਹੈ, ਦਾਰੂ ਘਿਓ ਮੱਲਾਂ ਨੂੰ ਤੇ ਦਾਰੂ ਗੱਲਾਂ ਨੂੰ। ਕਿਉਂ?
ਅੱਜ ਕੱਲ ਤਾਂ ਯੂਥ ਤੱਕ ਪਹੁੰਚਾਤੀ ਗਾਣਿਆਂ ਦੇ ਥਰੂ।
ਯੂਥ ਕਿਹੜੀ, ਸਾਡੀਆਂ ਘਰ ਦੀਆਂ ਔਰਤਾਂ ਤੱਕ ਪਹੁੰਚਾਤੀ ਪੁੱਤ, ਔਰਤਾਂ ਤੱਕ। ਹੁਣ ਤਾਂ ਆ ਪਿੱਛੇ ਜਿਹੇ happy women liquor saloon, liquor vend ਤਾਂ ਹੁੰਦਾ, ਲਿਕਰ ਸਲੂਨ ਨਹੀਂ ਨਾ ਕਦੇ ਹੁੰਦਾ। ਕਰਤਾ ਵੀ ਜਿੱਥੇ ਕਿਤੇ ਆਪਣਾ ਸਰੀਰ ਦੀਆਂ ਮਾਲਸ਼ਾਂ ਹੋਣ, ਬਿਊਟੀ ਸਲੂਨ, ਤੇ ਉੱਥੇ ਸ਼ਰਾਬ ਦੀ ਬੋਤਲ ਪਈ ਹੋਵੇ, ਕੀ ਮਾੜੀ ਹੈ?
ਬਿਊਟੀ ਸਲੂਨ,
ਦੋ ਘੁੱਟ ਲਾ ਲੈਣਗੇ। ਹੈਂ, ਲਿਕਰ ਸਲੂਨ, ਵੈਂਡ ਨਹੀਂ, ਨਾਲੇ ਕਿਸੇ ਨੂੰ ਪਤਾ ਨਹੀਂ ਲੱਗਦਾ, ਨਹੀਂ ਬਾਈ ਸਲੂਨ ਹੈ ਤਾਂ ਪਈ ਸ਼ਰਾਬ ਹੈ। ਇਹ ਸਾਰੇ ਤਰੀਕੇ ਨੇ।
ਅੱਛਾ, ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਜੋੜਨੀ ਹੈ। ਆਪਾਂ ਗੱਲ ਕਰ ਰਹੇ ਹਾਂ ਨਸ਼ੇ ਦੀ।
ਹਾਂ।
ਤੇ ਜੇ ਅੱਜ ਦੀ ਗੱਲ ਕੀਤੀ ਜਾਵੇ, ਅੰਗਰੇਜ਼ੀ ਚ ਉਹਨੂੰ ਐਡਿਕਸ਼ਨ ਕਹਿੰਦੇ ਨੇ।
ਐਡਿਕਸ਼ਨ।
ਐਡਿਕਸ਼ਨ ਮੇਰੇ ਖਿਆਲ ਨਾਲ ਕਿਸੇ ਵੀ ਚੀਜ਼ ਦੀ ਮਾੜੀ ਹੁੰਦੀ ਆ, ਕੁਝ ਵੀ ਚੀਜ਼ ਹੋਵੇ, ਚਾਹੇ ਖਾਣ ਵਾਲੀ ਚੀਜ਼ ਹੈ, ਚਾਹੇ ਖਾਣ ਵਾਲੀ ਨਹੀਂ ਵੀ ਹੈਗੀ।
ਤੁਸੀਂ ਲਓ ਚਾਹ ਪੀਣ ਲੱਗ ਚਕਲੀ, ਇਹਦੀ ਵੀ ਐਡਿਕਸ਼ਨ ਮਾੜੀ ਆ।
ਮੈਂ ਗੱਲ ਕਰ ਰਿਹਾ ਬਾਪੂ ਜੀ, Social media, mobile, technology.
ਹਾਂ। ਹਾਂ।
ਮੇਰੇ ਖਿਆਲ ਨਾਲ ਅੱਜ ਜਿੰਨੀ ਐਡਿਕਸ਼ਨ ਯੂਥ ਨੂੰ ਮੋਬਾਈਲ ਦੀ ਹੈ ਜਾਂ ਆਪਣੇ ਸੋਸ਼ਲ ਮੀਡੀਆ ਦੀ ਹੈ, ਇਹ ਵੀ ਚੰਗੀ ਹੈ ਕਿ ਮਾੜੀ ਹੈ?
ਬਹੁਤ ਮਾੜੀ ਐਡਿਕਸ਼ਨ ਤਾਂ ਜਿਹੜੀ ਹੈ ਨਾ ਟੈਕਨੋਲੋਜੀ ਦੀ ਤੇ ਖਾਸ ਤੌਰ ਤੇ ਮੋਬਾਈਲ ਦੀ, ਤੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਉਂਕਿ ਤੁਹਾਡਾ ਉਹਦੇ ਵਿੱਚ ਆਟੋਮੈਟਿਕਲੀ ਨਾ ਪ੍ਰੋਫਾਈਲ ਬਣ ਜਾਂਦਾ ਹੈ। ਆਟੋਮੈਟਿਕਲੀ ਉਹਨੂੰ ਪਤਾ ਹੈ ਵੀ ਆਹ ਫਲਾਨਾ ਬੰਦਾ ਕੀ ਚਾਹੁੰਦਾ ਹੈ, ਉਹ ਉਹੀ ਚੀਜ਼ ਫਰੰਟ ਕਰ ਦੇਣੀ ਹੈ। ਕਿਸੇ ਨੂੰ ਸੈਕਸ ਦੀ ਗੱਲ, ਕਿਸੇ ਨੂੰ ਫੈਸ਼ਨ ਦੀ ਗੱਲ, ਕਿਸੇ ਨੂੰ ਚੁਗਲੀ ਦੀ ਗੱਲ, ਕਿਸੇ ਨੂੰ ਰੋਮਾਂਸ ਦੀ ਗੱਲ, ਕਿਸੇ ਨੂੰ ਪਿਕਚਰਾਂ ਦੀ ਗੱਲ, ਧਾੜਾ ਬੰਨ੍ਹ ਬਣਾਉਣਗੀਆਂ, ਇੱਕ ਛੱਡਦਾ ਦੂਜੀ, ਇੱਕ ਛੱਡਦਾ ਤੀਜੀ, ਦੂਜੀ ਛੱਡਦਾ ਚੌਥੀ, ਐਂ ਜਾਣਗੀਆਂ। ਇਹਨੂੰ ਐਡਿਕਸ਼ਨ ਕਹਿੰਦੇ ਆ। ਜਦੋਂ ਐਡਿਕਸ਼ਨ ਹੁੰਦਾ, ਇਹ ਆਪਣੇ ਆਪ 'ਚ ਬਹੁਤ ਵੱਡਾ ਮਾਨਸਿਕ ਰੋਗ ਬਣ ਗਿਆ ਔਰ ਬੱਚੇ ਇਸ ਦੇ ਬੜੇ ਸ਼ਿਕਾਰ ਨੇ। ਬੱਚਿਆਂ ਦਾ ਸ਼ਿਕਾਰ ਹੋਣਾ ਹੀ ਸਰਕਾਰ ਦੇ ਲਈ ਬੜਾ ਲਾਹੇਵੰਦ ਆ। ਫਿਰ ਉਹ ਕੁਝ ਨਹੀਂ ਮੰਗਦੇ ਸਰਕਾਰ ਤੋਂ, ਸਾਨੂੰ ਮੋਬਾਈਲ ਫੋਨ ਤੇ ਸਾਰਾ ਕੁਝ ਭੇਜੀ ਜਾਓ। ਤੇ ਘਰੇ ਕਮਰੇ 'ਚ ਬੈਠੇ ਆ, ਨਾ ਆਉਣਾ ਨਾ ਜਾਣਾ, ਬੁਰੇ ਹਾਲ, ਬੈਂਕੇ ਦਿਹਾੜੇ। ਐਡਿਕਸ਼ਨ ਤਾਂ ਮਾੜੀ ਹੈ, ਇਹ ਵੀ ਸਟੇਟ ਨਹੀਂ ਪੈਦਾ ਕੀਤੀ ਗਈ ਹੈ, ਇਹ ਵੀ ਨਾਲ ਹੈ।
ਅੱਜ ਦੀਆਂ ਛੋਟੇ ਕੀ ਹੁੰਦਾ ਕਿ ਜਿਵੇਂ ਬੱਚਾ ਛੋਟਾ ਹੈ ਨਾ, ਤੇ ਉਹ ਮਾਂ ਨੇ ਕੋਈ ਕੰਮ ਕਰਨਾ, ਕਿਤੇ ਜਾਣਾ ਹੈ, ਉਹ ਕੀ ਕਹਿੰਦੀ ਹੈ, ਇਹਨੂੰ ਆਹਰੇ ਲਾਈਏ, ਇਹਨੂੰ ਮੋਬਾਈਲ ਫੜਾ ਦਿੰਦੇ ਨੇ।
ਹਾਂ,
ਮੋਬਾਈਲ ਤੇ ਉਹ ਸੁਣਦਾ ਰਹਿੰਦਾ ਹੈ, ਕੋਈ ਵੀਡੀਓ ਚੱਲਦੀ ਦੇਖਦਾ ਰਹਿੰਦਾ, ਕਾਰਟੂਨ ਦੇਖਦਾ ਰਹਿੰਦਾ। ਉਹ ਚੀਜ਼ ਮੇਰੇ ਖਿਆਲ ਨਾਲ ਪੁਰਾਣੀਆਂ ਮਾਵਾਂ ਹੁੰਦੀਆਂ ਸੀ, ਉਹ ਧਿਆਨ ਰੱਖਦੀਆਂ ਸੀ ਬੱਚਿਆਂ ਦੀਆਂ।
ਰੱਖਦੀਆਂ ਸੀ। ਹਾਂ ਹਾਂ ਹਾਂ,
ਹੁਣ ਜਿਹੜਾ ਹੈ ਇਹ ਚੀਜ਼ ਆਈ ਹੈ, ਇਹਦੇ ਨਾਲ ਕਿੰਨਾ ਨੁਕਸਾਨ ਹੈ ਬੱਚਿਆਂ ਦਾ?
ਬਹੁਤ ਵੱਡਾ ਜੀ। ਪਹਿਲਾਂ ਤਾਂ ਮਮਤਾ ਦੇ ਮੋਹ ਤੋਂ ਬਿਰਵਾ ਹੋ ਗਿਆ, ਫਿਰ ਉਹ ਐਡਿਕਸ਼ਨ ਦਾ ਸ਼ਿਕਾਰ ਹੋ ਗਿਆ, ਫਿਰ ਉਹਨੂੰ ਮਾਂ ਦੀ ਵੀ ਲੋੜ ਨਹੀਂ, ਫਿਰ ਇਕੱਲੇ ਫੋਨ ਦੀ ਲੋੜ ਹੈ, ਨਾ ਉਹਨੂੰ ਕੰਮ ਦੀ ਲੋੜ ਹੈ, ਨਾ ਉਹਨੂੰ ਖੁਰਾਕ ਦੀ ਲੋੜ ਹੈ, ਨਾ ਉਹਨੂੰ ਨੀਂਦ ਦੀ ਲੋੜ ਹੈ। ਇਹ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ? ਹੈਂ, ਨਾਲੇ ਮਨੁੱਖ ਦਾ ਬੱਚਾ ਪੈਦਾ ਹੋਇਆ, ਪੈਦਾ ਹੋਣ ਤੇ ਵੀ ਉਹ 'ਤੇ ਖਰਚਾ, ਜਿੰਨਾ ਚਿਰ ਜਿਉਂਦਾ ਫੇਰ ਖਰਚਾ, ਜਿੱਦੇ ਮਰਦਾ ਫੇਰ ਖਰਚਾ, ਮਰਜ਼ੀ ਮਰਜ਼ੀ। ਹੈਂ,
ਜਿਹੜੀ ਥੋੜਾ ਟਾਈਮ ਪਹਿਲਾਂ ਜਿਹੜਾ ਹੈ ਨਿਊਜ਼ ਦੇ ਵਿੱਚ ਗੱਲਾਂ ਆਉਣ ਲੱਗੀਆਂ ਸੀਗੀਆਂ ਕਿ ਇੱਕ ਗੇਮ ਆਈ ਹੈ, PUBG ਕਰਕੇ ਨਾਮ ਸੀ ਉਹਦਾ, ਉਹਦੇ ਕਰਕੇ ਬੜੇ ਬੱਚੇ ਜਿਹੜੇ ਨੇ ਉਹ ਬਿਮਾਰੀਆਂ ਦਾ ਸ਼ਿਕਾਰ ਹੋਏ ਨੇ, ਬੜਿਆਂ ਦੀ ਡੈਥਸ ਵੀ ਹੋਈਆਂ ਨੇ। ਰੀਜ਼ਨ ਕੀ ਹੁੰਦਾ ਸੀ? ਮਾਪਿਓ ਨੇ ਗੇਮ ਖੇਡਣ ਤੋਂ ਮਨਾ ਕੀਤਾ, ਬੱਚਾ ਇੰਨਾ ਅਗਰੈਸਿਵ ਹੋ ਗਿਆ ਕਿ ਉਹਨਾਂ ਨੂੰ ਕੁਛ ਨਾ ਕੁਛ ਕਰਤਾ, ਕਿਸੇ ਨੇ ਮਦਰ ਨੂੰ ਕੁਛ ਕੀਤਾ, ਕਿਸੇ ਦੇ ਫਾਦਰ ਨੂੰ ਮਾਰਤਾ। ਇਹ ਨਿਊਜ਼ ਦੇ ਵਿੱਚ ਆਈਆਂ ਨੇ ਚੀਜ਼ਾਂ। ਤੇ ਐਡਿਕਸ਼ਨ ਕਿੰਨੀ ਕੁ ਜ਼ਿਆਦਾ ਬੁਰੀ ਹੋ ਸਕਦੀ ਹੈ, ਥੋੜਾ ਸਾਇੰਟੀਫਿਕ ਐਂਗਲ ਨਾਲ ਦੱਸਿਓ।
ਦੇਖੋ, ਐਸੀਆਂ ਗੇਮਾਂ ਆਈਆਂ, ਜਿਹੜੀ ਗੇਮ ਦੀ ਤੁਸੀਂ ਗੱਲ ਕਰ ਰਹੇ ਹੋ, ਇਸ ਗੇਮ ਨੂੰ ਆਪਣੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਨੇ ਵੀ ਇੱਕ ਵਾਰੀ ਆਪਣੀਆਂ ਗੱਲਾਂ ਦੇ ਵਿੱਚ ਪ੍ਰਮੋਟ ਹੀ ਕੀਤਾ ਸੀ। ਉਹਨਾਂ ਨੇ ਇਹਨੂੰ ਸਨਬ ਨਹੀਂ ਸੀ ਕੀਤਾ, ਪ੍ਰਮੋਟ ਹੀ ਕੀਤਾ ਸੀ। ਤੇ ਦੂਜੀ ਗੱਲ ਇਹ ਹੈਗੀ ਹੈ ਕਿ ਜਿਹੜੀਆਂ ਗੇਮਾਂ, ਇਹੋ ਜਿਹੀਆਂ ਗੇਮਾਂ ਆਈਆਂ ਜਿਨ੍ਹਾਂ ਦੇ ਵਿੱਚ ਮਤਲਬ ਲੋਕਾਂ ਨੇ ਆਤਮ ਹੱਤਿਆ ਕਰ ਲਈਆਂ ਜਾਂ ਆਪਣੇ ਘਰ ਦੇ ਕਿਸੇ ਮੈਂਬਰ ਦਾ ਕਤਲ ਕਰ ਦਿੱਤਾ, ਇਹ ਗੇਮਾਂ ਤਾਂ ਬਹੁਤ ਖਤਰਨਾਕ ਨੇ। ਤੇ ਇਹ ਚੀਜ਼ਾਂ ਜਿਹੜੀ ਐਡਿਕਸ਼ਨ ਤੋਂ ਵੀ ਕੀ ਹੈ ਕਿ ਇਹ ਇੱਕ ਹਿੰਸਕ ਪ੍ਰਵਿਰਤੀ ਲੋਕਾਂ ਵਿੱਚ ਪੈਦਾ ਕੀਤੀ ਗਈ। ਦੇਖੋ, ਜਿਹੜੀ ਇਹ ਹੈਗੀ ਆ ਵਰਚੁਅਲ ਰਿਐਲਿਟੀ, ਇਹ ਸਾਡੇ ਸਾਹਮਣੇ ਨਹੀਂ ਹੁੰਦੀ। ਜਿਹੜਾ ਬੰਦਾ ਕਿਤੇ ਬੈਠਾ ਦੂਰ, ਜਿਹੜਾ ਤੁਹਾਡੇ ਮਾਈਂਡ ਨੂੰ ਕੰਟਰੋਲ ਕਰ ਰਿਹਾ, ਉਹ ਬੰਦੇ ਨੇ ਤੁਹਾਡੇ ਆਲੇ ਦੁਆਲੇ, ਹੁਣ ਉਹਨੂੰ bapu balkaur singh Gill ਨਾਲ ਕੋਈ ਹਮਦਰਦੀ ਨਹੀਂ ਹੈ, ਮੇਰੇ ਨਾਲ ਕੋਈ ਹਮਦਰਦੀ ਨਹੀਂ, ਤੁਹਾਡੇ ਨਾਲ ਹਮਦਰਦੀ ਨਹੀਂ। ਸਾਡੇ ਚੋਂ ਕਿਸੇ ਨੂੰ ਕਹੇਗਾ ਆਹ ਬੰਦੇ ਦੇ ਗਲੇ ਤੇ ਚਾਕੂ ਮਾਰ ਦੇ, ਉਹਦੇ ਵਾਸਤੇ ਐਂਟਰਟੇਨਮੈਂਟ ਹੈ, ਤਮਾਸ਼ਾ ਹੈ। ਦੂਜੇ ਪਾਸੇ ਕਿਸੇ ਦੀ ਜਾਨ ਚਲੀ ਗਈ ਤੇ ਇਹ ਘਟਨਾਵਾਂ ਹੋਈਆਂ। ਇਹ ਗੱਲਾਂ ਜਿਹੜੀਆਂ ਨੇ ਸਾਡੇ ਸਮਾਜ ਚੋਂ ਦੂਰ ਕਰਨ ਵਾਸਤੇ ਸਾਨੂੰ ਇੱਕ ਬਹੁਤ ਹੀ ਵਿਆਪਕ ਇੱਕ ਜਿਹੜੀ ਹੈਗੀ ਹੈ ਜਾਗਰਤੀ ਮੁਹਿੰਮ ਲੋਕਾਂ ਵਿੱਚ ਸ਼ੁਰੂ ਕਰਨੀ ਚਾਹੀਦੀ ਹੈ। ਔਰ ਦੂਜਾ ਗੱਲ ਇਹ ਹੈ ਕਿ ਸਮਾਜ ਦੇ ਵਿੱਚ ਜਿਹੜੀ ਉਪਰਾਮਤਾ ਹੈ, ਉਪਰਾਮਤਾ ਦੋ ਤਿੰਨ ਗੱਲਾਂ ਨਾਲ ਆਉਂਦੀ ਹੈ।
ਇੱਕ ਗੱਲ ਇਹ ਹੈਗੀ ਆ ਕਿ ਲੋਕਾਂ ਨੂੰ ਇਹ ਲੱਗਣ ਲੱਗ ਪਿਆ, ਨੌਜਵਾਨਾਂ ਨੂੰ, ਕਿ ਸਾਡੇ ਭਵਿੱਖ ਸੁਰੱਖਿਅਤ ਨਹੀਂ ਹੈਗੇ। ਜਿਵੇਂ ਤੁਹਾਂ ਦੇਖਿਆ ਕਿ ਪੰਜਾਬ ਦਾ ਨੌਜਵਾਨ ਧੜਾ ਧੜ ਕੈਨੇਡਾ ਚੱਲ ਜਾਓ, ਅਮਰੀਕਾ ਚੱਲ ਜਾਓ, ਆਸਟ੍ਰੇਲੀਆ ਚੱਲ ਜਾਓ, ਇੰਗਲੈਂਡ ਚੱਲ ਜਾਓ। ਉੱਥੇ ਜਾ ਕੇ ਹੁਣ ਕੀ ਹੋਇਆ ਕਿ ਉੱਥੇ ਵਿਚਾਰੇ ਪੁਲਾਂ ਦੇ ਥੱਲੇ ਪਏ ਨੇ, ਹੈਂ, ਉਹ ਲੋਕਾਂ ਦੀਆਂ ਗਰਾਜਾਂ 'ਚ ਪਏ ਨੇ, ਤੇ ਗੁਰਦੁਆਰਿਆਂ 'ਚ ਰੋਟੀਆਂ ਖਾ ਰਹੇ ਨੇ। ਉੱਥੇ ਕੋਈ ਸੰਭਾਵਨਾ ਨਹੀਂ ਹੈਗੀ, ਪਰ ਉਹ ਇੱਕ ਵਾਰੀ ਇੱਥੋਂ ਨਿਕਲ ਗਏ ਕਿਉਂਕਿ ਇੱਥੇ ਨਹੀਂ ਰਹਿਣਾ ਚਾਹੁੰਦੇ, ਇੱਥੇ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ। ਸਰਕਾਰਾਂ ਇੰਨੀਆਂ ਗੰਦੀਆਂ ਨੇ, ਲੋਕਾਂ ਦੇ ਸਾਰੇ ਜਿਹੜੇ ਇੰਪਲਾਇਮੈਂਟ ਦੇ ਸਾਧਨ ਨੇ ਖਾ ਗਈਆਂ, ਲੋਕਾਂ ਦੇ ਸਾਹਮਣੇ ਨਿਰਾਸ਼ਤਾ ਤੋਂ ਸਿਵਾ ਕੋਈ ਗੱਲ ਨਹੀਂ ਰਹਿ ਗਈ। ਇਹ ਜਿਹੜੀ ਉਪਰਾਮਤਾ ਆਈ ਆ, ਇਹਦੇ ਕਰਕੇ ਹੀ ਨਸ਼ੇ ਵਧੇ, ਇਹਦੇ ਕਰਕੇ ਹੀ ਲੋਕਾਂ 'ਚ ਭਗੌੜਾਪਣ ਆਇਆ, ਇਹਦੇ ਕਰਕੇ ਹੀ ਲੋਕੀ ਇਹੋ ਜਿਹੀ ਝੂਠੀ ਵਰਚੁਅਲ ਦੁਨੀਆ ਵੱਲ ਅਟਰੈਕਟ ਹੋਏ ਔਰ ਕ੍ਰਾਈਮ ਵੱਲ ਵੀ ਗਏ। ਤੇ ਬੇੜਾ ਗਰਕ ਤੇ ਕਾਰਪੋਰੇਟ ਦਾ ਹੋਇਆ, ਬੇੜਾ ਗਰਕ ਤੇ ਇਹਦਾ ਹੋਇਆ ਬਿਊਰੋਕਰੇਟ ਦਾ ਹੋਇਆ, ਤੇ ਬੇੜਾ ਗਰਕ ਹੋਇਆ ਸਭ ਤੋਂ ਵੱਧ ਪੋਲੀਟੀਸ਼ੀਅਨ ਦਾ। ਇਹਨਾਂ ਦੇ ਤੇ ਕੋਈ ਦੀਨ ਇਮਾਨ ਹੀ ਨਹੀਂ ਬਚੇ ਨਾ। ਇਹਨਾਂ ਦੇ ਕਰਕੇ ਹੀ ਇਹ ਤਿੰਨ ਜਿਹੜੇ ਵਿਲਨ ਨੇ ਦੁਨੀਆ ਦੇ, ਪੋਲੀਟੀਸ਼ੀਅਨ, ਬਿਊਰੋਕਰੇਟ ਐਂਡ ਕਾਰਪੋਰੇਟ, ਇਹਨਾਂ ਨੇ ਦੁਨੀਆ ਨੂੰ ਬਣਾ ਹੀ ਇਦਾਂ ਦਾ ਦਿੱਤਾ ਹੈ ਕਿ ਇਹਦੇ ਸਿਵਾਏ ਜੋ ਵੀ ਹਾਲਤ ਹੋ ਰਹੀ ਹੈ ਤੇ ਬੇੜਾ ਗਰਕ ਤੱਕ ਤੇ ਲੈ ਹੀ ਗਏ ਸਾਨੂੰ, ਤੇ ਸਾਨੂੰ ਹੀ ਜਾਗਣਾ ਪੈਣਾ।